ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ Diljit Dosanjh ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਬਾਰੇ ਗੱਲਬਾਤ ਕਰਨੀ ਹੈ। ਦੋਸਤੋ, ਬਹੁਤ ਸਾਰੀਆਂ ਟਿੱਪਣੀਆਂ ਜਿਹੜੀਆਂ ਨੇ ਉਹ Diljit Dosanjh ਦੀਆਂ ਇਸ ਮੁਲਾਕਾਤ ਤੇ ਹੋ ਰਹੀਆਂ ਨੇ ਕਿ ਉਹ ਕਿਉਂਕਿ ਜਿਹੜੇ ਵਿਰੋਧੀ ਧਿਰ ਨੇ ਹਰ ਇੱਕ ਲਾਈਨ ਦੇ ਵਿੱਚ, ਚਾਹੇ ਪੱਤਰਕਾਰੀ ਲਾਈਨ ਦੇ ਵਿੱਚ ਹੋਣ, ਚਾਹੇ ਉਹ ਸਿਆਸੀ ਲਾਈਨ ਦੇ ਵਿੱਚ ਹੋਣ, ਚਾਹੇ ਉਹ ਸਿੰਗਰ ਵਜੋਂ, ਚਾਹੇ ਆਡੀਅੰਸ, ਹਰ ਇੱਕ ਫੈਨ ਫੋਲੋਇੰਗ ਜਿਹੜੀ ਹੈ, ਚਾਹੇ ਬੱਬੂ ਮਾਨ ਦੀ ਫੈਨ ਫੋਲੋਇੰਗ ਹੈ, ਚਾਹੇ ਸਿੱਧੂ ਮੂਸੇਵਾਲੇ ਦੀ ਫੈਨ ਹੈ, ਕਿਸੇ ਵੀ ਸਿੰਗਰ ਦੀ ਫੈਨ ਫੋਲੋਇੰਗ ਹੈ, ਜਿਹੜੇ ਐਂਟੀ ਨੇ Diljit Dosanjh ਦੇ, ਉਹਨਾਂ ਨੂੰ ਬੋਲਣ ਦਾ ਮੌਕਾ ਮਿਲਿਆ ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ Diljit Dosanjh ਦੇ ਜਿਹੜੇ ਉਹਨਾਂ ਦੇ ਕਰੈਕਟਰ ਨੇ, ਉਹਨਾਂ ਦੇ ਜੋ ਉਹਨਾਂ ਦੀ ਸ਼ਖਸੀਅਤ ਹੈ ਜੋ, ਉਹ 'ਤੇ ਉਂਗਲਾਂ ਜਿਹੜੀਆਂ ਨੇ ਉੱਠ ਰਹੀਆਂ ਨੇ ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਬਹੁਤ ਸਾਰੇ ਕਮੈਂਟ ਆ ਰਹੇ ਨੇ ਤੇ ਦੋਗਲੇ ਤੱਕ ਕਿ ਦੋਗਲੇ ਇਨਸਾਨ ਨੇ, ਹੋਰ ਵੀ ਬਹੁਤ ਸਾਰੇ ਜਿਹੜੇ ਪ੍ਰੈਂਕ ਵੀਡੀਓ ਕਰਦੇ ਨੇ, ਰੋਸਟਰ ਜੇ ਨੇ, ਉਹਨਾਂ ਨੇ ਵੀ ਇਹਨਾਂ ਦਾ Diljit Dosanjh ਦਾ ਵਿਰੋਧ ਕੀਤਾ। ਪਰ ਗੱਲ ਮੈਂ ਇੱਥੇ ਕਰਨੀ ਹੈ ਕਿਉਂਕਿ ਪਹਿਲਾਂ ਮੈਂ ਇੱਕ ਗੱਲ ਕਲੀਅਰ ਕਰਦਾ ਕਿ ਮੈਂ Diljit Dosanjh ਦਾ ਫੈਨ ਨਹੀਂ ਹਾਂ। ਮੈਂ ਵੈਸੇ ਤਾਂ ਕਿਸੇ ਪੰਜਾਬੀ ਸਿੰਗਰ ਦਾ ਫੈਨ ਨਹੀਂ ਜਿਹੜੇ ਹੁਣ ਅੱਜ ਦੇ ਸਮੇਂ ਦੇ ਵਿੱਚ ਆ। ਮੈਂ ਜ਼ਿਆਦਾ ਪੁਰਾਣੇ ਸਿੰਗਰ ਸੁਣਦਾ ਜਿਨ੍ਹਾਂ ਦੇ ਗੀਤਾਂ ਦੇ ਵਿੱਚ ਕੁਝ ਲਫ਼ਜ਼ ਹੁੰਦਾ ਹਨਾ, ਗੀਤਾਂ ਦਾ ਮਤਲਬ ਨਿਕਲਦਾ ਕੋਈ ਕੁਛ, ਜਿਹੜੇ ਦਿਲ ਨੂੰ ਟੁੰਬਦੇ ਨੇ, ਮੈਂ ਉਹ ਗੀਤ ਜਿਹੜੇ ਸੁਣਦਾ। ਸਤਿੰਦਰ ਸਰਤਾਜ ਮੈਂ ਬਹੁਤ ਸੁਣਦਾ, ਦੇਬੀ ਬਾਈ ਮੈਂ ਬਹੁਤ ਸੁਣਦਾ। ਸੋ ਮੈਂ ਪਹਿਲਾਂ ਦੱਸ ਦਵਾਂ, Diljit Dosanjh ਦੀ ਮੈਨੂੰ ਦਾ ਨੈਕਸਟ ਲੈਵਲ ਐਲਬਮ ਤੋਂ ਬਾਅਦ ਜਾਂ ਬੈਕ ਟੂ ਬੇਸ ਸ਼ਾਇਦ ਉਹਨਾਂ ਦੀ ਐਲਬਮ ਆਈ ਸੀ, ਉਸ ਐਲਬਮ ਤੋਂ ਬਾਅਦ ਮੈਨੂੰ ਮਤਲਬ ਉਹਨਾਂ ਦਾ ਕੋਈ ਵੱਖਰਾ ਟੇਸਟ ਵੇਖਣ ਨੂੰ ਨਹੀਂ ਮਿਲਿਆ। ਜਿਹੜੇ ਹੁਣ ਤਰ੍ਹਾਂ ਦੇ ਗੀਤ ਆ ਰਹੇ ਨੇ, ਚੱਲਦੇ ਨੇ, ਹੁਣ ਉੱਦਾਂ ਦੇ ਉਹ ਗੀਤ ਕਰ ਰਹੇ ਨੇ। ਸੋ ਮੈਨੂੰ ਜ਼ਿਆਦਾ ਗੀਤ ਉਹਨਾਂ ਦਾ ਆਰ ਨਾਨਕ ਪਾਰ ਨਾਨਕ ਵਧੀਆ ਲੱਗਦਾ ਜਾਂ ਗੁਰੂ ਗੋਬਿੰਦ ਦੇ ਲਾਲ ਸੂਬਿਆ ਹਨਾ, ਇੱਦਾਂ ਦੇ ਮੈਨੂੰ ਗੀਤ ਜਿਹੜੇ ਆ ਉਹਨਾਂ ਦੇ ਬਹੁਤ ਪਿਆਰੇ ਲੱਗਦੇ ਨੇ। ਪਰ ਮੈਂ ਪੱਕਾ ਕੱਟੜ ਫੈਨ ਜੇ ਮੈਂ ਕਹਿ ਦੇਵਾਂ ਕਿ ਅੱਖਾਂ ਮੀਟ ਕੇ ਮੈਂ ਵਾਲਾ ਉਹ ਫੈਨ ਨਹੀਂ ਹੈਗਾ। ਸੋ ਇਹ ਗੱਲ ਮੈਂ ਪਹਿਲਾਂ ਕਲੀਅਰ ਕਰ ਦੇਵਾਂ। ਤੇ ਦੂਜੀ ਗੱਲ ਹੈ ਕਿ ਦੇਖੋ, ਉਹ ਇੱਕ ਆਰਟਿਸਟ ਨੇ, ਤੇ ਉਹਨਾਂ ਨੂੰ ਲੋੜ, ਉਹਨਾਂ ਨੇ ਇੰਡੀਆ ਦੇ ਵਿੱਚ ਰਹਿਣਾ, ਇੰਡੀਆ ਦੇ ਵਿੱਚ ਉਹਨਾਂ ਨੇ ਸ਼ੋਅ ਕਰਨੇ ਆ, ਇਸ ਕਰਕੇ ਉਹਨਾਂ ਨੂੰ ਹਰ ਇੱਕ ਦੀ ਲੋੜ ਆ। ਅੰਬਾਨੀ ਦੇ ਉਹ ਗਏ ਨੇ ਮੈਰਿਜ ਤੇ, ਤਾਂ ਵੀ ਬਹੁਤ ਸਾਰਿਆਂ ਨੇ ਜਿਹੜੇ ਨੇ ਉਹ ਗੱਲਾਂ ਕੀਤੀਆਂ, ਪਰ ਮੈਂ ਕਹਿ ਸਕਦਾ ਕਿ ਉਹ ਇੱਕ ਬਿਜ਼ਨਸਮੈਨ ਨੇ ਤੇ ਉਹਨਾਂ ਨੂੰ ਸਾਰਿਆਂ ਦੀ ਲੋੜ ਹੈ। ਉਹ ਜੇ ਆਪਾਂ ਉਹਨਾਂ ਦਾ ਚੰਗਾ ਪੱਖ ਜਿਹੜਾ ਵਾ ਉਹ ਨਹੀਂ ਦੇਖਦੇ ਤਾਂ ਆਪਾਂ ਨੂੰ ਬੁਰਾ ਪੱਖ ਵੇਖਣ ਦੀ ਵੀ ਨਹੀਂ ਹੈਗੀ, ਹਨਾ। ਸੋ ਉਹਨਾਂ ਨੇ ਉਹ ਵੇਖੀ ਹੈ ਨਾ, ਉਹਨਾਂ ਨੇ ਸਟਰਗਲ ਕੀਤਾ। ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀਗਾ ਕਿ ਮੈਂ ਜਦੋਂ ਪ੍ਰੋਫੈਸਰ ਮੋਹਨ ਸਿੰਘ ਮੇਲਾ ਜਿਹੜਾ ਸੀਗਾ, ਮੈਂ ਉਹ 'ਤੇ ਇੱਕ ਪ੍ਰਣ ਕੀਤਾ ਸੀਗਾ ਕਿ ਮੈਂ ਕੋਚੀਲਾ ਦੇ ਵਿੱਚ ਸ਼ੋਅ ਲਾਊਂਗਾ, ਹਨਾ। ਤੇ ਦੇਖ ਲਓ ਫਿਰ ਉਹਨੇ ਕੋਚੀਲਾ ਦੇ ਵਿੱਚ ਕਿੱਦਾਂ ਦਾ ਸ਼ੋਅ ਲਾਇਆ। ਉਹਨੇ ਉਹ ਡ੍ਰੀਮ ਪੂਰਾ ਕੀਤਾ, ਉਹਦਾ ਗੋਲ ਸੀ, ਉਹਦਾ ਏਮ ਸੀ। ਅਸੀਂ ਉਹ ਚੀਜ਼ਾਂ ਨਹੀਂ, ਹਰ ਇੱਕ ਇਨਸਾਨ ਦਿਲਜੀਤ ਬਣ ਸਕਦਾ ਜੇ ਕੋਈ ਏਮ ਹੋਵੇ, ਜੇ ਕੋਈ ਗੋਲ ਹੋਵੇ ਸਾਡਾ, ਪਰ ਅਸੀਂ ਉਹ ਚੀਜ਼ਾਂ ਤੋਂ ਬਹੁਤ ਦੂਰ ਆ। ਅਸੀਂ ਸਰਟੀਫਿਕੇਟ ਜਿਹੜਾ ਵਾ ਉਹ ਦੇਣ ਦੀ ਕੋਸ਼ਿਸ਼ ਕਰਦੇ ਹਾਂ ਹਰ ਇੱਕ ਨੂੰ। ਅਸੀਂ ਆਪਣੇ ਅੰਦਰ ਨਹੀਂ ਝਾਤ ਮਾਰਦੇ ਕਿ ਸਾਡੇ ਅੰਦਰ ਕੀ ਕਮੀਆਂ ਨੇ। ਇਹਦੇ ਵਿੱਚ ਸਾਨੂੰ ਫਖਰ ਹੋਣਾ ਚਾਹੀਦਾ ਕਿ ਲੁਧਿਆਣੇ ਦਾ ਜੰਮਪਲ ਮੁੰਡਾ ਅੱਜ ਇਸ਼ਕ ਦਾ ਊੜਾ ਐੜਾ ਦੇ ਨਾਲ ਜਿਹਨੇ ਸ਼ੁਰੂਆਤ ਕੀਤੀ ਸੀ, ਇੱਕ ਚੋਬਰ ਜਿਹਾ ਮੁੰਡਾ ਅੱਜ PM Narendra Modi ਦੇ ਨਾਲ ਬੈਠਾ। PM India ਦਾ ਕੋਈ ਵੀ ਹੋਵੇ, ਚਾਹੇ ਉਹ ਸਿੱਖਾਂ ਦੇ ਨਾਲ ਐਂਟੀ ਹੈ, ਚਾਹੇ ਉਹ ਕੀ ਹੈ, ਪੰਜਾਬੀਆਂ ਦੇ ਨਾਲ ਨਫ਼ਰਤ ਕਰਦਾ ਹੈ, ਚਾਹੇ ਕੁਛ ਵੀ ਹੈ, ਉਹ ਚੱਕਰਾਂ 'ਚ ਨਹੀਂ ਪੈਣਾ। ਪਰ ਆਪਾਂ ਨੂੰ ਫਖਰ ਹੋਣਾ ਚਾਹੀਦਾ ਕਿ ਸਾਡੇ ਪੰਜਾਬ ਦਾ ਮੁੰਡਾ ਜਿਹੜਾ ਆ ਉਹ ਇੱਥੋਂ ਤੱਕ ਪਹੁੰਚਿਆ, ਉਹ ਇੱਥੋਂ ਤੱਕ ਪਹੁੰਚਿਆ। ਦੋਗਲੇ ਦਾ ਸਰਟੀਫਿਕੇਟ ਦੇ ਰਹੇ ਹਾਂ ਅਸੀਂ। ਦੋਗਲੇ ਯਾਰ, ਆਪਾਂ ਵੀ ਦੋਗਲੇ ਆ। ਅਸੀਂ ਜੇ ਉਹ ਚਮਕੀਲੇ ਦੀ ਫਿਲਮ ਬਣਾਉਂਦਾ ਹੈ, ਜੇ ਉਹ ਜਸਵੰਤ ਸਿੰਘ ਖਾਲੜਾ ਦੀ ਫਿਲਮ ਬਣਾਉਂਦਾ ਹੈ, ਉਹ ਬੈਨ ਹੁੰਦੀ ਹੈ, ਉਹਦੇ ਵਿੱਚ Diljit Dosanjh ਦਾ ਕਸੂਰ ਨਹੀਂ ਹੈ। ਉਹਦੇ ਵਿੱਚ ਉਹ ਪ੍ਰੋਡਕਸ਼ਨ ਹਾਊਸ, ਉਹਦੇ ਵਿੱਚ ਬਹੁਤ ਸਾਰੇ ਫਿਲਮ ਦੇ ਵਿੱਚ ਹੁੰਦੇ ਨੇ ਜਿਨ੍ਹਾਂ ਦਾ ਕਸੂਰ ਹੁੰਦਾ ਹੈ। ਉਹਨੇ ਉਹ ਫਿਲਮ ਚੂਜ਼ ਕੀਤੀ, ਸਾਈਨ ਕੀਤੇ, ਉਹ ਹਾਮੀ ਭਰੀ, ਤਾਂ ਹੀ ਉਹ ਫਿਲਮ ਬਣੀ ਨਾ, ਤਾਂ ਹੀ ਉਸ ਫਿਲਮ ਤੇ ਬੈਨ ਲੱਗਾ। ਫਿਲਮ ਕੋਈ ਵੀ ਬਣਾ ਸਕਦਾ ਸੀਗਾ। ਇੰਨੇ ਟਾਈਮ ਤੋਂ ਕਿਸੇ ਨੇ ਜੁਰਤ ਨਹੀਂ ਕੀਤੀ। ਕਿੰਨੇ ਵੱਡੇ ਵੱਡੇ ਇੰਡਸਟਰੀ ਦੇ ਆਪਣੇ ਆਪ ਨੂੰ ਕਹਾਉਣ ਵਾਲੇ ਥੰਮ੍ਹ ਬੈਠੇ ਨੇ, ਜਿਨ੍ਹਾਂ ਨੇ ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਅਸੀਂ ਜਸਵੰਤ ਸਿੰਘ ਖਾਲੜਾ ਤੇ ਜੀਵਨੀ ਤੇ ਫਿਲਮ ਬਣਾਈਏ। ਉਸ ਇਨਸਾਨ ਨੇ ਜੁਰਤ ਕੀਤੀ। ਬੈਨ ਲੱਗਣਾ ਇਹ ਗੱਲ ਵੱਖਰੀ ਹੈ, ਉਹ ਚੱਲੀ ਜਾਂ ਨਹੀਂ ਚੱਲੀ ਉਹ ਗੱਲ ਵੱਖਰੀ ਹੈ। ਪੰਜਾਬ 1984 ਚੱਕ ਲਓ ਫਿਲਮ, ਕਮਾਲ ਦੀ ਫਿਲਮ ਸੀ, ਕਮਾਲ ਦੀ, ਹਨਾ। ਜੇ ਅੱਜ ਉਹ ਮੁਲਾਕਾਤ ਕਰ ਰਹੇ ਨੇ ਤੇ ਉਹਨਾਂ ਦਾ ਅਸੀਂ ਨੈਗੇਟਿਵ ਪੁਆਇੰਟ ਨਾ ਦੇਖੀਏ, ਉਸ ਦਾ ਪੋਜ਼ਿਟਿਵ ਦੇਖੀਏ, ਪੋਜ਼ਿਟਿਵ ਨਿਗਾਹ ਨਾਲ ਆਪਾਂ ਦੇਖੀਏ। ਸਿੰਗਰ ਨੇ, ਜੇ ਉਹ ਟਰੋਲ ਕਰਦੇ ਨੇ ਕਿਸੇ ਨੂੰ, ਕਿਸੇ ਨੂੰ ਕੁਝ ਕਹਿੰਦੇ ਨੇ, ਕੰਗਣਾ ਵਾਲਾ ਰੌਲਾ ਸੀਗਾ, ਉਹਨੂੰ ਉਹਨੇ ਟੋਕਿਆ, ਫਿਰ ਉਹਨੂੰ ਖਾਲਿਸਤਾਨ ਵੀ ਕਿਹਾ ਗਿਆ ਨਾ, ਉਦੋਂ ਸਾਰਿਆਂ ਨੇ ਬੜੀ ਤਾਰੀਫ ਕੀਤੀ। ਤੇ ਅੱਜ ਜੇ ਉਹ PM Modi ਦੇ ਨਾਲ ਬੈਠ ਗਏ ਆ ਤੇ ਅਸੀਂ ਤਾਂ ਵੀ ਨਹੀਂ ਉਹਨੂੰ ਛੱਡ ਰਹੇ। ਗੱਲ ਸੋਚਣ ਵਾਲੀ ਹੈ, ਗੱਲ ਸਾਡੀ ਸੋਚ ਤੇ ਖੜੀ ਹੈ। ਸੋ ਇਸ ਕਰਕੇ ਮੇਰੇ ਹਿਸਾਬ ਦੇ ਨਾਲ ਇਦਾਂ ਨਹੀਂ ਕਰਨਾ ਚਾਹੀਦਾ, ਹਰ ਇੱਕ ਨੂੰ ਇੱਕੋ ਰੱਸੀ ਦੇ ਵਿੱਚੋਂ ਦੀ ਨਹੀਂ ਕੱਢਣਾ ਚਾਹੀਦਾ। ਮੈਨੂੰ ਨਹੀਂ ਪਤਾ Diljit Dosanjh ਦੇ ਦਿਲ 'ਚ ਕੀ ਹੈ, ਕਿਉਂ ਗਏ, ਕੀ ਕਾਰਨ ਹੈ। ਸ਼ਾਇਦ ਹੋ ਸਕਦਾ ਨਰਿੰਦਰ ਮੋਦੀ ਜੀ ਨੇ ਖੁਦ ਬੁਲਾਇਆ ਹੋਵੇ ਉਹਨਾਂ ਨੂੰ ਮਿਲਣ ਵਾਸਤੇ। ਤੇ ਜੇ ਮੋਦੀ ਸਾਹਿਬ PM ਨੇ ਪੰਜਾਬ ਦੇ, ਇੰਡੀਆ ਦੇ ਸੌਰੀ, ਤੇ ਉਹ ਜੇ ਕਿਸੇ ਨੂੰ ਕਹਿਣਗੇ ਤੇ ਫਰਜ਼ ਬਣਦਾ ਜਾਣ ਦਾ, ਹਨਾ। ਹੁਣ ਕਈ ਵੀਰ ਕਹਿਣਗੇ ਜੇ ਕਿਸਾਨਾਂ ਨੂੰ ਕਹਿਣਗੇ ਤੇ ਕਿਸਾਨ ਵੀ ਜਾਣ, ਬਿਲਕੁਲ ਜਾਣਾ ਚਾਹੀਦਾ। ਜੇ ਉਹ ਟਾਈਮ ਦਿੰਦੇ ਨੇ ਤੇ ਕਿਸਾਨਾਂ ਨੂੰ ਜਾਣਾ ਚਾਹੀਦਾ, ਸਾਰੇ ਇਕੱਠੇ ਹੋ ਕੇ ਜਾਣ, ਜਾਣਾ ਚਾਹੀਦਾ ਬਿਲਕੁਲ। ਪਰ ਸਾਰਿਆਂ ਨੂੰ ਇੱਕ ਨਿਗਾਹ ਦੇ ਨਾਲ ਨਹੀਂ ਦੇਖੀਦਾ ਹੁੰਦਾ। ਸਾਡੇ ਲਈ ਫਖਰ ਵਾਲੀ ਗੱਲ ਹੈ ਕਿ ਉਹ ਇੱਕ ਲੁਧਿਆਣੇ ਦਾ ਮੁੰਡਾ, ਸਾਡੇ ਪੰਜਾਬ ਦਾ ਮੁੰਡਾ, ਕਿੱਥੋਂ ਤੱਕ ਉਸਨੇ ਪੰਜਾਬੀਆਂ ਦੀ ਜਿਹੜੀ ਹੈ ਸ਼ਾਨ ਵਧਾਈ ਹੈ। ਬਾਲੀਵੁੱਡ ਤੋਂ ਲੈ ਕੇ ਹਾਲੀਵੁੱਡ ਤੱਕ ਨਾਮ ਹੈ ਉਸਦਾ ਪੰਜਾਬ ਦਾ। ਸਾਡੀ ਪੱਗ ਨੂੰ ਉਹਨੇ ਕਿੰਨੀ ਦੂਰ ਤੱਕ ਖੜਿਆ ਹੈ। ਕੋਈ ਬਹੁਤ ਸਾਰੇ ਸਿੰਗਰ ਜਿਹੜੇ ਨੇ ਤੁਰੇ ਫਿਰਦੇ ਨੇ ਇੰਡੀਆ ਦੇ ਵਿੱਚ, ਆਪਣੇ ਆਪ ਨੂੰ ਬੜੇ ਦਿੱਗਜ ਕਹਾਉਂਦੇ ਨੇ, ਪਰ ਇੰਨੀ ਜਿਹੜੀ ਸ਼ੋਹਰਤ ਹੈ ਦਿਲਜੀਤ ਨੂੰ ਮਿਲੀ ਹੈ, ਕਿਸੇ ਨੂੰ ਨਹੀਂ ਮਿਲੀ। ਸੋ ਇਸ ਕਰਕੇ ਹਰ ਇੱਕ ਨੂੰ ਉਸੇ ਵੇਲੇ ਸਰਟੀਫਿਕੇਟ ਨਹੀਂ ਦੇਣਾ ਚਾਹੀਦਾ, ਉਸਦਾ ਪੋਜ਼ਿਟਿਵ ਪੁਆਇੰਟ ਵੀ ਵੇਖਣਾ ਚਾਹੀਦਾ। ਮੇਰਾ ਤਾਂ ਇਹੋ ਸੁਝਾਅ ਸੀ। ਬਾਕੀ ਮੇਰੀਆਂ ਗੱਲਾਂ ਬਹੁਤ ਸਾਰਿਆਂ ਨੂੰ ਚੁੱਭ ਸਕਦੀਆਂ, ਸੋ ਮੈਂ ਮਾਫੀ ਮੰਗਦਾ ਪਹਿਲਾਂ ਹੀ, ਕਿਉਂਕਿ ਬਹੁਤ ਸਾਰੇ ਕਮੈਂਟ ਆਉਣ ਵਾਲੇ ਨੇ। ਇਸ ਕਰਕੇ ਕਮੈਂਟ ਸੋਚ ਸਮਝ ਕੇ ਕਰਿਆ ਕਰੋ, ਕਿਸੇ ਨੂੰ ਵੀ ਕਰਨੇ ਹੁੰਦੇ ਆ। ਸੋ ਅਸੀਂ ਸਾਰੇ ਆਪਾਂ ਪੰਜਾਬ 'ਚ ਜੰਮੇ ਆ, ਪੰਜਾਬ ਦਾ ਖਾਧਾ, ਕਦੇ ਵੀ ਪੰਜਾਬ ਦਾ ਕੋਈ ਬੁਰਾ ਨਹੀਂ ਸੋਚਦਾ ਹੁੰਦਾ। ਸੋ ਇਸ ਕਰਕੇ ਜਿਸ ਧਰਤੀ ਤੇ ਰਹਿੰਦੇ ਆ, ਪੰਜਾਬ ਦਾ ਵਾਕਿਆ ਨਹੀਂ ਕੋਈ ਬੁਰਾ ਸੋਚਦਾ। ਪੰਜਾਬ ਖੁਸ਼ਹਾਲ ਆ, ਖੁਸ਼ਹਾਲ ਹੀ ਰਵੇ, ਇਹ ਕਾਮਨਾ ਕਰਦੇ ਹਾਂ। ਸੋ ਇੰਨੀ ਕੁ ਬੇਨਤੀ ਕਰਨੀ ਸੀ। ਫਿਰ ਹੋਵਾਂਗੇ ਹਾਜ਼ਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।